ਪੇਟ ਦੇ ਵਿੱਚ ਹਰ ਸਮੇਂ ਦਰਦ ਰਹਿੰਦਾ ਹੋਵੇ। ਦੋਸਤੋ, ਅੱਜ ਆਪਣੇ ਕੋਲ ਇੱਕ ਕਮੈਂਟ ਪਹੁੰਚਾ ਆ, ਮੇਰੇ ਦਰਦ ਹੋਈ ਜਾਂਦਾ, ਜੇ ਨਿਕਲ ਜਾਂਦੀ ਆ ਤਾਂ ਫੇਰ ਹਿੱਲ ਜਾਂਦੀ ਆ। ਦੋਸਤੋ, ਆਪਣੇ ਪੇਟ ਦੇ ਵਿੱਚ ਦਰਦ ਹੋਣ ਦਾ ਜੋ ਕਾਰਨ ਆ, ਉਹ ਇਹ ਆ ਕਿ ਆਪਣਾ ਜੋ ਲਾਈਫ ਸਟਾਈਲ ਆ, ਉਹ ਸਹੀ ਨਹੀਂਗਾ। ਤੁਸੀਂ ਜੋ ਕੁਝ ਵੀ ਖਾ ਰਹੇ ਆ, ਉਹ ਸਰੀਰ ਤੁਹਾਡਾ ਐਕਸੈਪਟ ਨਹੀਂ ਕਰਦਾ ਪਿਆ। ਪੰਜਾਬ ਦੇ ਵਿੱਚ ਮੋਸਟਲੀ ਕੀ ਹੁੰਦਾ ਆ ਕਿ ਜੋ ਸਾਡੇ ਮਾਪਿਓ ਖਾਂਦੇ ਆ, ਉਹੀ ਬੱਚੇ ਖਾਂਦੇ ਆ, ਜਦ ਕਿ ਇਹ ਬਿਲਕੁਲ ਗਲਤ ਆ। ਸਾਨੂੰ ਆਪਣੇ ਸਰੀਰ ਦੇ ਅਕੋਰਡਿੰਗ ਦੇਖਣਾ ਪੈਣਾ ਕਿ ਸਾਡਾ ਸਰੀਰ ਕੀ ਐਕਸੈਪਟ ਕਰਦਾ, ਕੀ ਨਹੀਂ ਕਰਦਾ। ਜੇ ਤੁਸੀਂ ਖਾਣਾ ਖਾਂਦੇ ਖਾਂਦੇ ਵੀ ਰੋਗੀ ਬਣੀ ਜਾਂਦੇ ਆ, ਤੁਹਾਨੂੰ ਖਾਣਾ ਪਚਦਾ ਨਹੀਂ, ਗੈਸ ਬਹੁਤ ਬਣਦੀ ਆ, ਪੇਟ ਦੇ ਵਿੱਚ ਦਰਦ ਰਹਿੰਦਾ ਆ, ਕਦੀ ਕਬਜ਼, ਕਦੀ ਲੂਜ਼ ਮੋਸ਼ਨ, ਤਾਂ ਸਮਝੋ ਤੁਹਾਡੇ ਖਾਣੇ ਖਾਣ ਦੇ ਵਿੱਚ ਬਹੁਤ ਵੱਡਾ ਨੁਕਸ ਆ। ਜੇ ਹਰ ਸਮੇਂ ਪੇਟ ਦੇ ਵਿੱਚ ਦਰਦ ਰਹਿੰਦਾ ਹੋਵੇ ਤਾਂ ਆਪਾਂ ਗੈਸ ਦਾ ਇਲਾਜ ਕਰਨਾ ਆ। ਮੋਸਟਲੀ ਜੋ ਪੇਟ ਦੇ ਵਿੱਚ ਦਰਦ ਆ, ਉਹ ਗੈਸ ਬਣਨ ਕਰਕੇ ਜਾਂ ਪੇਟ ਦੀਆਂ ਨਸਾਂ ਦੇ ਵਿੱਚ ਸੋਜ ਕਰਕੇ ਪੈਂਦਾ। ਧਰਨ ਵਾਰ-ਵਾਰ ਹਿੱਲਣ ਦਾ ਸਭ ਤੋਂ ਵੱਡਾ ਕਾਰਨ ਆ ਕਿ ਪੇਟ ਦੇ ਵਿੱਚ ਬਹੁਤ ਜ਼ਿਆਦਾ ਗਰਮੀ, ਨਸਾਂ ਦੀ ਕਮਜ਼ੋਰੀ ਆ। ਨਸਾਂ ਦੀ ਕਮਜ਼ੋਰੀ ਵਾਸਤੇ ਤੁਸੀਂ ਕੋਈ ਨਾ ਕੋਈ ਤਰੀਕਾ ਇਸਤੇਮਾਲ ਕਰੋ, ਕੋਈ ਨਾ ਕੋਈ ਚੀਜ਼ ਖਾਓ ਤੇ ਪੇਟ ਦੀ ਗਰਮੀ ਕੱਢਣ ਵਾਸਤੇ ਤੁਸੀਂ ਆਮਲਾ, ਪੁਦੀਨਾ, ਗੂੰਦ ਕਤੀਰਾ, ਨਿੰਬੂ ਪਾਣੀ ਜਾਂ ਹੋਰ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰਕੇ ਪੇਟ ਦੀ ਗਰਮੀ ਨੂੰ ਠੀਕ ਕਰ ਸਕਦੇ।